ਪੀਰਾਂ ਦੀ ਲੱਖ ਦਾਤਾ ਪੀਰ ਸੱਚੀ ਸਰਵਰ ਜੀ ਰਹਿਮਤ ਕਰੇ, ਦੁੱਖਾਂ ਦਲਿੱਦਰਾਂ ਪਾਪਾਂ ਦਾ ਨਸ਼ਟ ਕਰੇ। ਮੇਰਾ ਪੀਰਾਂ ਦਾ ਪੀਰ ਗੌਸ ਪਾਕ ਬਾਪੂ ਲਾਲ ਬਾਦਸ਼ਾਹ ਰਹਿਮਤ ਕਰੇ। ਧੰਨ ਧੰਨ ਅਸੀਂ ਆਏ ਹਾਂ ਮੱਦਰ ਮਸਰ ਭਾਗੀ ਤਰਨਤਾਰਨ ਜ਼ਿਲ੍ਹੇ ਤੋਂ। ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ ਜੈ।
ਮਸਰਾ ਭਾਗੀ।
ਹਾਂਜੀ, ਮੱਦਰ ਤੋਂ, ਤਰਨਤਾਰਨ ਜ਼ਿਲ੍ਹਾ, ਮੱਦਰ ਮਸਰਾ ਭਾਗੀ।
ਕਿੱਥੋਂ ਆਏ ਤੁਸੀਂ?
ਜੈ ਪੀਰਾਂ ਦੀ ਜੈ।
ਸੰਗਤ ਜੀ, ਇਹ ਜਿਹੜੀ ਸੰਗਤ ਆ ਇਹ ਆਈ ਹੋਈ ਹੈ ਤਰਨ ਤਾਰਨ ਜ਼ਿਲ੍ਹੇ ਤੋਂ ਆਈ ਹੈ। ਬਹੁਤ ਸ਼ਰਧਾ ਆ। ਦੇਖੋ, ਪੰਜਾਬ ਦੇ ਕੋਨੇ-ਕੋਨੇ ਤੋਂ ਸੰਗਤਾਂ ਆ ਰਹੀਆਂ। ਠੀਕ ਹੈ, ਦੇਖ ਸਕਦੇ ਤੁਸੀਂ। ਵਿਸ਼ਵ ਪ੍ਰਸਿੱਧ ਜਿਹੜਾ ਇਹ ਧਾਰਮਿਕ ਸਥਾਨ ਹੈ Nakodar ਵਿਖੇ। ਸੰਗਤ ਜੀ, ਦੂਰੋਂ ਦੂਰੋਂ ਲੋਕ ਇੱਥੇ ਸ਼ਰਧਾ ਦੇ ਨਾਲ ਆਉਂਦੇ ਆ ਤੇ ਦੇਖ ਸਕਦੇ ਹੋ ਤਰਨ ਤਾਰਨ ਤੋਂ ਸੰਗਤ ਆਈ ਹੈ ਆਪਣੀਆਂ ਮਨੋਕਾਮਨਾ ਲੈ ਕੇ। ਦੇਖ ਸਕਦੇ ਹੋ ਤਸਵੀਰਾਂ, Nakodar ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਜੀ, ਤੁਸੀਂ ਦੇਖ ਸਕਦੇ ਹੋ। ਹਾਂਜੀ ਸਰ, ਸਰ ਕਿੱਥੋਂ ਆਏ, ਕਿਹੜੇ ਪਿੰਡ ਤੋਂ ਆਏ ਤੁਸੀਂ?
ਮੈਂ ਜੀ ਪਾਤੜਾਂ ਤੋਂ। ਹਾਂਜੀ ਹਾਂਜੀ ਹਾਂਜੀ।
ਹਾਂਜੀ, ਨਹੀਂ, ਮੇਰੀ ਮਦਰ ਹੈ।
ਅਸੀਂ ਲੁਧਿਆਣਾ ਦੇ ਸਮਰਾਲਾ ਚੌਂਕ ਤੋਂ ਬਈ।
ਸਮਰਾਲਾ ਚੌਂਕ ਆਪਣੇ ਲੁਧਿਆਣੇ ਤੋਂ।
ਹਾਂਜੀ ਹਾਂਜੀ ਹਾਂਜੀ।
ਤੇ ਕਿਹੋ ਜਿਹਾ ਲੱਗਾ ਤੁਹਾਨੂੰ ਦਰਬਾਰ?
ਬਾਬਾ ਜੀ ਦਰਸ਼ਨ ਕਰਨ ਆਈ ਦੇ, ਆਏ ਹਫਤੇ ਆਈ ਦੇ ਜੀ।
ਪਹਿਲੀ ਵਾਰ ਆਏ ਜਾਂ ਪਹਿਲੇ ਵੀ ਆਏ?
ਨਹੀਂ ਜੀ, ਆਏ ਹਫਤੇ ਆਈ ਦੇ।
ਹਰ ਹਫ਼ਤੇ ਤੁਸੀਂ ਆਉਂਦੇ ਹੋ ਤੇ ਮੇਲੇ ਦੀ ਪੂਰੀ ਰੌਣਕਾਂ ਵਧਾਉਂਗੇ ਐਤਕੀ, ਹੈਂ?
ਹਾਂਜੀ ਹਾਂਜੀ। ਬੜੀ ਕਿਰਪਾ, ਫੁੱਲ ਕਿਰਪਾ ਬਾਬੇ ਦੀ, ਫੁੱਲ ਕਿਰਪਾ।
ਸਰ, ਤੁਸੀਂ ਕੁਝ ਕਹਿਣਾ ਚਾਹੋਗੇ?
ਵਧੀਆ ਜੀ, ਪਾਤੜਾਂ ਤੋਂ ਮੇਰੇ ਮੁੰਡੇ ਦਾ ਯੂ ਐਸ ਏ ਦਾ ਵੀਜ਼ਾ ਆਇਆ ਜੀ। ਸਾਨੂੰ ਬਹੁਤ ਬਹੁਤ ਬਾਬਾ ਜੀ ਨੂੰ ਬਹੁਤ ਬਹੁਤ ਵਧਾਈਆਂ।
ਵਾਹ ਜੀ ਵਾਹ। ਲਓ ਵੀ ਸੰਗਤ ਜੀ, ਅ, ਸੰਗਤ ਦਾ ਕਹਿਣਾ ਕਿ ਇਹਨਾਂ ਦੇ ਬੇਟੇ ਦਾ ਯੂ ਐਸ ਏ ਦਾ ਵੀਜ਼ਾ ਲੱਗ ਗਿਆ, ਇਸ ਕਰਕੇ ਉਹ ਸ਼ੁਕਰਾਨੇ ਦੇ ਵਜੋਂ ਆਏ ਆ। ਸਰ, ਦੋ ਸ਼ਬਦ ਬੋਲ ਦਿਓ ਕੋਈ ਚੈਨਲ।
ਬਾਬਾ ਜੀ ਬਾਬਾ ਜੀ ਦੀ ਬਹੁਤ ਬਹੁਤ ਮਿਹਰਬਾਨੀ ਜੀ। ਬਾਬਾ ਜੀ ਦੀ ਸਾਰੀ ਕਿਰਪਾ ਹੈ, ਉਹਨਾਂ ਦੀ ਕਿਰਪਾ ਹੈ ਬਸ।
ਸਾਡੀ ਸੁਣੀ ਸਭ।
ਇੱਕ ਵਾਰੀ ਫੇਰ ਬੋਲ ਦਿਓ, ਯੂ ਐਸ ਏ ਦਾ ਵੀਜ਼ਾ ਲੱਗ ਗਿਆ।
ਸਾਰਿਆਂ ਦੀ ਸੁਣੀ, ਯੂ ਐਸ ਏ ਦਾ ਵੀਜ਼ਾ ਲੱਗਿਆ ਜੀ, ਸਾਡੇ ਬਾਬਾ ਜੀ ਨੇ ਬਹੁਤ ਵਧੀਆ ਕਿਰਪਾ ਕੀਤੀ ਹੈ। ਹਾਂਜੀ।
ਸੋ ਸੰਗਤ ਜੀ, ਤੁਸੀਂ ਦੇਖ ਸਕਦੇ ਆ, ਇਹਨਾਂ ਨੇ ਦੱਸਿਆ ਕਿ ਇਹਨਾਂ ਦੇ ਬੇਟੇ ਦਾ ਜਿਹੜਾ ਵੀਜ਼ਾ ਯੂ ਐਸ ਦਾ ਲੱਗਿਆ ਤੇ ਸ਼ੁਕਰਾਨੇ ਦੇ ਵਜੋਂ ਅੱਜ ਡੇਰਾ ਅਲਮਸਤ ਬਾਪੂ ਲਾਲ ਬਾਦਸ਼ਾਹ ਦੇ ਦਰਬਾਰ ਦੇ ਉੱਤੇ ਸ਼ੁਕਰਾਨੇ ਵਜੋਂ ਪੂਰਾ ਪਰਿਵਾਰ ਪਹੁੰਚਿਆ ਆ। ਕਹਿੰਦੇ ਕਿ ਮਨੋਕਾਮਨਾ ਸਾਰੀਆਂ ਪੂਰੀਆਂ ਹੁੰਦੀਆਂ ਅਗਰ ਸੱਚੇ ਦਿਲੋਂ ਤੁਸੀਂ ਪਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਦੇ ਆ। ਸੋ ਦੇਖ ਸਕਦੇ ਹੋ, ਸ਼ੁਕਰਾਨੇ ਦੇ ਵਜੋਂ ਇਹ ਪੂਰਾ ਪਰਿਵਾਰ ਪਹੁੰਚਿਆ ਆ ਤੇ ਤਸਵੀਰਾਂ ਤੁਸੀਂ ਬਾਈ Live News ਤੇ ਦੇਖਦੇ ਪਏ ਆ। ਸੰਗਤ ਜੀ, ਆਪਣੀ ਆਪਣੀ ਸ਼ਰਧਾ ਹਰ ਇੱਕ ਇਨਸਾਨ ਦੀ, ਦੇਖ ਸਕਦੇ ਹੋ।